ਹੈਗਾ ਕੋਈ ਵੀ। ਮੈਂ ਕੋ ਲਾਹ ਦਿਆਂ? ਇੱਧਰ ਆ ਲੱਗੋ।
ਮੈਂ ਲਾਇਆ ਹੀ ਨਹੀਂ ਤੇ।
ਲੱਗ ਆਏ ਆ ਫੋਰਮੈਨ ਜੀ, ਟਾਇਰ ਪੱਟਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੇਖੋ, ਰਿਮ 'ਚ ਟਾਇਰ ਨਹੀਂ ਨਿਕਲਦਾ ਪਿਆ। ਨਟ ਤੁਹਾਨੂੰ ਦਿਖਾਉਣਾ, ਨਟ ਪੂਰੇ ਖੁੱਲ੍ਹੇ ਹੋਏ ਆ। ਆਹ ਦੇਖੋ, ਕੋਈ ਨਟ ਨਹੀਂ ਹੈਗਾ ਤੇ ਟਾਇਰ ਨਹੀਂ ਨਾ ਕੋਈ ਪਟੀਂਦਾ ਵੀ ਟਾਇਰ ਪਟੀਊਗਾ ਫਿਰ।
ਤੂੰ ਖੋਲ, ਮੈਂ
ਮੈਂ ਕਿਹਾ ਕੱਲਾ ਪੱਟਾਂ, ਉਦੋਂ ਲਾਹ ਕੇ ਤੇ ਲਾਇਆ ਤੇ ਹੈਗਾ ਉਦੋਂ ਤੁਹਾਡੇ ਸਾਹਮਣੇ ਲਾਹ ਕੇ ਲਾਇਆ। ਤੇ ਫਿਰ ਪੱਟੋ। ਬਿਨਾਂ ਕੋਲ ਬਾਹਰ ਨਹੀਂ ਖਿਚੀਂਦਾ ਪੱਟਾ, ਇਹ ਕਿਹੜਾ ਵੀ ਪੱਕਾ ਵੈਲਡਿੰਗ, ਬਾਹਰ ਹੀ ਖਿੱਚਣਾ ਹੈ ਤੁਸੀਂ। ਲਵਾ ਨਾਲ ਜ਼ੋਰ ਆ।
ਮੈਨੂੰ ਕੀ ਪਤਾ ਕਿਵੇਂ ਲਾ।
ਲਵਾ। ਲਵਾ, ਲਵਾ।
ਚੱਕ, ਇੱਕ ਮਾਰ ਲੈਣਾ ਬਾਹਰ।
ਉਹ ਹੁਣ ਇਹਨੇ ਦਿਮਾਗ ਲਾਇਆ ਜੀ ਕੋਈ। ਕਿਵੇਂ?
ਬਾਹਰ ਹੈ।
ਦਿਮਾਗ ਲਾਉਂਦਾ ਜਾਨ।
ਹੁਣ ਨਹੀਂ ਆਉਂਦਾ।
ਕਿਵੇਂ? ਇੱਥੇ ਪਤਾ ਲੱਗਦਾ ਹੁੰਦਾ ਜਿਹੜੇ ਬੰਦੇ ਕਹਿੰਦੇ ਆ ਨਾ ਮੈਂ ਡਰਾਈਵਰ ਹਾਂ।
ਚੱਲ ਇੱਥੇ ਲਾ, ਉੱਪਰ ਲਾ।
ਇਹ ਤਾਂ ਤੁਸੀਂ ਹੈਗਾ ਚੜਾਉਂਦੇ ਪਏ ਜੇ, ਲਾਹੁੰਦੇ ਥੋੜ੍ਹਾ ਪਏ ਜੇ।
ਨਹੀਂ ਨਾ। ਚੱਲ ਖਿੱਚ ਕੇ ਰੱਖੀਂ ਨਾ। ਦੋ ਹੱਥ ਨਾਲ ਲਾ।
ਐਵੇਂ ਯਾਰ ਕਿਵੇਂ ਨਿਕਲਦੇ, ਲੱਗਦਾ ਹੁੰਦਾ ਟਾਇਰ।
ਦਿਮਾਗ ਬਹੁਤ ਹੈ ਜੀ ਬੰਦਿਆਂ ਦਾ।
ਐਵੇਂ ਨਹੀਂ ਲੈਣਾ।
ਇਹ ਤਾਂ ਸਹੀ।
ਕੀ ਠੁੱਕਿਆ?
ਦੇ ਸਾਡਾ ਥੋੜ੍ਹਾ ਲਾ ਇਹਨਾਂ ਨੂੰ।
ਚੱਲ। ਇਹ ਲੱਗਦਾ ਹੁੰਦਾ, ਥੱਲੋਂ ਇਹਦੀ ਬੇਸ ਉਤਾਂ ਲੱਗੀ ਹੋਈ ਹੈ।
ਦੋ ਬੰਦੇ ਆ, ਦੋਵੇਂ ਟਾਇਰ ਲਾਹੁਣ ਲੱਗਿਆ। ਟਾਇਰ ਹੁਣ ਜ਼ਿਆਦਾ ਮੇਰੇ ਹੱਥ ਖੜੇ ਹੋ ਗਏ ਵੀ ਮੇਰੇ ਵੱਸ ਚੋਂ ਕੰਮ ਬਾਹਰ, ਮੈਂ ਰੋਟੀ ਬਣਾ ਸਕਣਾ।
ਨਹੀਂ ਲਾ।
ਲਾਹ ਫਿਰ, ਤੂੰ ਆ ਦੱਸ ਵੀ।
ਚੱਲ।
ਤੂੰ ਆ, ਮੈਂ ਸੀਟ ਤੇ ਬਹਿ ਸਕਣਾ।
ਚੱਲ।
ਨਹੀਂ, ਲੈ ਗਈ ਇਹ, ਹੱਲ ਗਈ। ਹੱਲ ਗਿਆ, ਹੱਲ ਗਿਆ। ਹੱਲ ਗਿਆ।
ਹਾਏ ਦੇਖ, ਹੋਰ ਚੱਕ ਤਾਂ। ਚੱਕ, ਦੋ ਬੁੱਕੇ ਮਾਰ ਹੈ।
<laughs>
ਚੱਕ, ਚੱਕ, ਮਿੰਟ ਮਾਰ, ਫਿਰ ਤੈਨੂੰ ਦੱਸਣਾ, ਟਾਇਰ ਉਵੇਂ ਖੁੱਲ੍ਹ ਜਾਣਾ।
ਉੱਚਾ ਬੜਾ ਹੋਇਆ ਨਹੀਂ।
ਕੁਛ ਨਹੀਂ ਹੁੰਦਾ।
ਉਹ ਜਿਵੇਂ ਉਹ ਆਂਹਦਾ ਉਵੇਂ ਕਰ ਦਿੰਦਾ।
ਉੱਚਾ ਬੜਾ ਹੋਇਆ ਨਹੀਂ।
ਦੋ ਬੋਕੀਆਂ ਦੋ ਮਾਰ, ਮੈਂ ਨਾ ਦਾ। ਆਹ ਚੀਜ਼ਾਂ ਕੀ ਖੜੀਆਂ ਨੇ ਹਨਾ?
ਕਿਵੇਂ? ਟਾਇਰ ਲਾਵੀਂ, ਇੱਕ ਵਾਰੀ ਲਾਵੀਂ ਹੈਗਾ ਪਿਛਾਂ। ਆ, ਲਾ ਮਾੜਾ ਜਿਹਾ ਨੂੰ। ਇਹ ਘੁਮਾ, ਉਹਦਾ ਘੁਮਾ ਤਾਂ ਸੀ ਮਾੜਾ ਮੋਟਾ।
ਉਂਝੇ ਘੁੰਮੇ ਨਾ ਥੋੜ੍ਹਾ।
ਘੁਮਾ, ਹਾਂ। ਅਗਾਂਹ ਅਗਾਂਹ ਨੂੰ। ਹਾਂ, ਆਹ ਦੇਖੋ, ਇਹ ਟਾਇਰ ਲੈ ਲਿਆ ਤੇ ਇੱਕ ਹੋਰ ਚੱਕ ਰਿਹਾ ਬੰਦੇ।
ਨਹੀਂ ਲੱਗਦੀ ਆ।
ਮਤਲਬ ਫੋਰਮੈਨ ਤੂੰ ਹੀ ਉਹਨੂੰ ਤੇ ਰੋਟੀਆਂ ਨੇ ਬਣਾਈ ਫਿਰਨਾ ਨਾ, ਜਿਵੇਂ ਆਂਹਦਾ ਉਵੇਂ ਕਰ ਦਿੰਦਾ ਵਾ। ਹਨਾ? ਜਿਵੇਂ ਆਂਹਦਾ ਉਵੇਂ ਕਰ ਦਿੰਦਾ, ਪਤਾ ਉਹਨੂੰ ਵੀ ਕੋਈ ਨਹੀਂ ਗਾ।
ਇਹ ਲਾਹ ਦੇ ਦਾ ਆਈ ਕਿਹੜਾ। ਚੱਲ ਆਏ ਫਿਰ।
ਲੜਦੇ ਨਾ, ਤੂੰ ਜ਼ੋਰ ਘੱਟ ਲਾਉਣਾ, ਤੂੰ ਘੱਟ ਲਾਉਣਾ। ਪੰਮਾ ਨੇ 1 ਮਿੰਟ 'ਚ ਦਿਮਾਗ ਲਾਉਣਾ ਸੀ ਤੇ ਲਾਹ ਕੇ ਉਹ ਮਾਰਨਾ ਸੀ।
ਕੱਲੇ ਕੋਲ ਨਹੀਂ ਲੈਣਾ ਪੰਮੇ ਨੂੰ।
ਲੈ ਜਾ ਇਹਦਾ।
ਤੂੰ ਲਾ ਕੱਲਾ ਇਹਨੂੰ।
ਮੈਂ ਕਿ ਲਾਵਾਂ ਵੀ ਇਹਨਾਂ ਹੁਣ ਟਾਇਰ, ਮੈਂ ਸਾਰੀ ਜ਼ਿੰਦਗੀ ਟਾਇਰ ਲਾਈ ਰੱਖਣੇ ਨੇ।
ਮੰਡੀ ਜਾਣਾ।
ਕੀ?
ਮੰਡੀ ਜਾਣਾ।
ਟਾਇਰ ਲਾਹਣਾ ਹੈ, ਤੁਸੀਂ ਮੰਡੀ ਤੇ ਜਾਣਾ ਜੇ। ਆ ਇਹਨੇ ਹੁਣ ਦਿਮਾਗ ਲਾਇਆ ਹੀ ਵੇਖ।
ਚੱਲ ਰੁਕ ਜਾ, ਚੱਲ। ਆਏ ਆਏ, ਰੁਕ ਜਾ, ਪੈਪ ਪੈਪ ਵੀ ਹੋਈ।
ਕਿਹੜੀ?
ਪੈਪ ਲੱਗਾ ਹੈ।
ਉਹ ਨਹੀਂ ਕੁਛ ਹੁੰਦਾ ਉਹਦਾ ਇੱਧਰ।
ਪੈਪ ਨਾ ਲੱਗਣ ਦੇ।
ਬ੍ਰੇਕ ਵਾਲੀ ਹੈ।
ਚੱਲ, ਉਹ ਰਾੜ ਤੂੰ ਵੀ ਲਾ ਮੜੀ ਜਾਈ।
ਇੱਧਰ ਲੜ ਕੇ ਇਹ ਬਾਹਰ ਲੱਗ ਰਿਹਾ ਟੋਟਾ ਰਾੜ।
ਅੱਗੇ।
ਤੇ ਉਹਨੇ ਸਿੰਧੂ ਵਰ ਲਾਇਆ, ਉਹਨਾਂ ਕਿਵੇਂ ਲਾਇਆ ਫਿਰ?
ਕਿੰਨਾ?
ਆਹ ਢਿੱਲੇ ਨਾੜ ਸੀ, ਉਹਨਾਂ ਲਾਇਆ ਥੱਲੇ ਲਾ।
ਪੈ ਜੰਗਾਲ ਗਿਆ ਟਾਇਰ।
ਜੰਗਾਲ ਆ ਜਾਂਦਾ, ਮੀਂਹ ਪੈ ਗਿਆ, ਮੀਂਹ ਨਾਲ ਜੰਗਾਲ ਗਿਆ ਟਾਇਰ। ਉਹਦੇ ਨਾਲ ਇੱਥੇ ਲਾ ਕੇ ਤੇ ਲੱਥਾ ਪਿਆ ਉਹ ਤੇ।
ਸਰਲੀ ਕਰਾਈ ਹੈ, ਸਰਲੀ ਟਾਇਰ ਆਈ ਤਾਂ।
ਨਹੀਂ ਤਾਂ ਕਿਵੇਂ ਹੁੰਦਾ ਇਹ?
ਦੇਖੋ ਜੀ, ਇਹਨੂੰ ਤਕਰੀਬਨ 4 ਮਿੰਟ ਹੋ ਗਏ ਨਾ ਟਾਇਰ ਚੰਬੜਿਆਂ ਨੂੰ। ਅਜੇ ਬਾਕੀ ਹੋਰ ਜੇ ਆਪਾਂ ਚਾਹੁੰਦੇ ਤਾਂ ਅੱਧਾ ਘੰਟਾ ਤੱਕ ਵੀਡੀਓ ਹੋਰ ਬਣਾ ਸਕਦੇ ਨਾ ਟਾਇਰ ਲਾਹੁੰਦਿਆਂ ਦੀ। ਤੇ ਜੇਕਰ ਇਹਨਾਂ ਟਾਇਰਾਂ ਦਾ ਕੰਮ ਟਾਇਰਾਂ ਦਾ ਕਰਦੇ ਹੁੰਦੇ ਤੇ ਉਹਨਾਂ ਦਾ ਇੱਕ ਹੀ ਕਰਨਾ ਕਰਨਾ ਪੂਰੀ ਦਿਹਾੜੀ 'ਚ, ਉਹ ਵੀ ਇਹਨਾਂ ਕੋਲ ਨਹੀਂ ਹੋਣਾ ਸੀ ਪੂਰਾ। ਹੱਸਦੇ ਨਾ ਅੱਗੋਂ ਇੱਕ ਦੇ ਮੂੰਹ ਵੱਲ ਵੇਖ ਕੇ, ਹੱਸੀਂ ਮਾੜਾ ਜਿਹਾ।
ਚੱਲ ਲਾਹਣਾ ਹੀ ਯਾਰ, ਫੇਰ ਥੋੜਾ।
ਤੇ ਹੱਥ ਖੜੇ ਕਰੋ, ਫਿਰ ਮੈਂ ਲਵਾਵਾਂ। ਤਾਂ ਸਾਡੇ ਵੱਸ ਬਾਹਰ ਹੈ ਕੰਮ। ਤੂੰ ਇਹ ਆਖ ਦੇ, ਆਹ ਸਾਡੇ ਵੱਸ ਕੰਮ ਬਾਹਰ ਹੈ।
ਮੈਂ ਤਾਂ ਨਹੀਂ ਆਖਦਾ।
ਤੂੰ ਆਖ ਫਿਰ।
ਮੈਂ ਆਪ ਨਹੀਂ ਆਖਦਾ।
ਫਿਰ ਲਾਓ ਫਿਰ।
ਏ ਉਹਦਾ ਚੱਕ ਲੈ ਪਰ ਚੱਕ ਕੇ ਰੱਖੀਂ ਮਾੜਾ ਚੰਗਾ। ਚੱਕ ਕੇ ਰੱਖੀਂ ਜ਼ੋਰ ਨਾਲ ਚੰਗਾ। ਚੱਲ, ਉਹਦਾ ਚੱਕ ਕੇ ਰੱਖੀਂ, ਚੱਲ।
ਏਦਾਂ ਦਾ ਫੋਰਮੈਨ ਹਰੇਕ ਨੂੰ ਰੱਬ ਦੇਵੇ, ਹਰੇਕ ਬੰਦੇ ਨੂੰ, ਹਰੇਕ ਮਸ਼ੀਨ ਵਾਲੇ ਨੂੰ।
ਮੈਂ ਤਾਂ ਕਦੇ ਵੇਖੀ ਨੀ ਮਸ਼ੀਨ।
ਹਰੇਕ ਮਸ਼ੀਨ ਵਾਲੇ ਨੂੰ, ਹਰੇਕ ਕਿਸਾਨ ਨੂੰ ਏਦਾਂ ਦੇ ਫੋਰਮੈਨ ਚਾਹੀਦੇ ਆ।
ਹਨਾ?
ਹੁਣ ਹੱਥ ਖੜੇ ਕਰੋ, ਫਿਰ ਮੈਂ ਲੱਗਾ, ਕੈਮਰਾ ਬੰਦ ਕਰਾਂ।
ਹੱਥ ਕਿਵੇਂ ਖੜੇ ਕਰੀਏ?
ਐਂ ਆਖ ਬਾਈ, ਸਾਡੇ ਵੱਸ ਬਾਹਰ ਕੰਮ ਬਾਹਰ ਹੈ, ਬਸ ਇੰਨਾ ਹੀ ਆਖਣਾ ਜੀ। ਤੂੰ ਹੀ ਆਖ ਦੇ, ਟਾਈਮ ਸਿਰ ਹੋਈ ਨਾ ਖਰਾਬ। ਤੇ ਫਿਰ ਮੈਂ ਬਹਿ ਕੇ ਬਣਾਉਣਾ, ਫਿਰ ਥੱਲੇ ਥੱਲੇ ਨਾ ਮਿਲਾ, ਖੜੇ ਹੀ ਹੱਥ ਕਰਦੇ ਮੁੰਡੇ।
ਸਿੰਧੂ ਨੂੰ ਪੁੱਛ ਫੋਨ ਲਾ ਕੇ ਟਾਇਰ ਕਿਵੇਂ ਲਾਇਆ।
ਪੁੱਛ ਲੈ ਫੋਨ ਉਹਨਾਂ, ਉਹਦਾ ਟਾਇਰ ਕਿਵੇਂ ਪੱਟਿਆ ਜੀ? ਪੁੱਛ ਲੈ।
ਮੈਂ ਲੈ ਮੈਂ ਚੱਕ।
ਪੁੱਛ ਲੈ ਉਹਦਾ ਟਾਇਰ ਲਾਇਆ ਤੇ ਕਿਵੇਂ ਲਾਇਆ ਜੀ?
ਦਿਮਾਗ ਨੇ ਲਾਣਾ ਯਾਰ, ਐਵੇਂ ਥੋੜਾ।
ਥੋੜਾ ਲਾਈਏ। ਉਹ ਹੱਲੇ ਹੀ ਹੱਲੇ ਝੂਲੇ। ਚੱਲ ਚੱਲ।
ਤੂੰ ਇੱਕ ਰਾੜ ਫੜ।
ਰਾੜ ਇਹ ਲੱਗਣੀ ਤੇ ਉਹ
ਇਹਦਾ ਇੱਕ ਮਿੰਟ ਮੇਰੀ ਗੱਲ ਸੁਣ। ਫੋਰਮੈਨ ਤੂੰ ਹੀ ਕਹੋ ਓਏ।
ਹੈਂ?
ਫੋਰਮੈਨ। ਹੈਂ? ਓਏ, ਦਿਮਾਗ ਤੂੰ ਦਿੰਦਾ ਫਿਰ ਨਾ, ਫੋਰਮੈਨ ਤੇ ਇਹ ਆ। ਤੇ ਦਿਮਾਗ ਤੂੰ ਦਿੰਦਾ ਫਿਰ, ਕੰਮ ਐਂ ਕਰ ਲਈਏ, ਐਂ ਕਰ ਲਈਏ। ਉਹਦੇ ਦਿਮਾਗ 'ਚ ਨਹੀਂ ਗੱਲ ਆਉਂਦੀ।
ਆ ਵੀ ਇਹ ਲਾਣੇ।
ਮੇਰੇ ਦਿਮਾਗ 'ਚ ਗੱਲ ਕਦੋਂ ਆ ਗਈ, ਉਦੋਂ ਟਾਇਰ ਲਾਇਆ ਮੈਂ ਕਿ ਆਂਦੀ ਨਹੀਂ ਪਈ ਨਾ ਰੋਲਾ ਆਏ। ਹੈਂ ਕੀ? ਜਦੋਂ ਮੇਰੇ ਗੱਲ ਦਿਮਾਗ 'ਚ ਆ ਗਈ, ਉਦੋਂ ਲਾਇਆ, ਮੈਂ ਕਿਹਾ ਆਂਦੀ ਨਹੀਂ ਪਈ। ਥੋੜਾ ਥੋੜਾ ਲੈਣਾ ਮੈਨੂੰ ਜਾਣਾ ਹੁਣ ਤਾਂ।
ਮਾਰ ਥੋੜਾ ਥੋੜਾ ਕਿਵੇਂ ਲਾਣਾ ਨਾ।
ਯਾਰ ਦੱਸ ਦੇ ਯਾਰ।
ਮੈਨੂੰ ਕਿਹੜਾ ਪਤਾ ਹੈ?
ਸਿੰਧੂ ਨੂੰ ਪੁੱਛ ਲਈਏ।
ਸਿੰਧੂ ਨੂੰ ਕੋਈ ਉਹ ਕਿਹੜਾ?
ਇਹ ਗੇਅਰ ਤੇ ਖੜੇ ਘੁਮਾ ਘੁਮਾ ਵੇਖ ਲੈਂਦੇ।
ਕਿਵੇਂ?
ਟਾਇਰ ਘੁਮਾ ਘੁਮਾ ਵੇਖ ਲੈਂਦੇ।
ਘੁਮਾ ਕਿਹੜਾ, ਇੱਕ ਰੈਲਾ ਥੋੜਾ ਹੈ ਨਾ, ਬੈਰਿੰਗ ਥੋੜਾ ਹੈਗਾ ਵੀ।
ਗੁਣੀਆਂ ਚ
ਲਾਹਣਾ ਹੈ ਟਾਇਰ ਕੱਲਾ ਲਾਹ ਕੇ ਰੱਖ ਦੇਣਾ ਬਸ।
ਲਾਹ ਕੇ ਤਾਂ ਉਹ ਪਾ ਕੇ ਤੇ ਮੈਂ ਲਾ ਦੇਣਾ ਬਸ। ਹੋਰ।
ਲਾਹਣਾ ਤਾਂ ਔਖਾ ਹੈ, ਲਾਹਣਾ ਔਖਾ ਲੱਗੀ ਜਾਂਦਾ ਇਹ ਤਾਂ।
ਤੇ ਨਾ ਲਾਹ ਹੀ ਸਿੰਧੂ ਉਹਦੇ ਉੱਥੇ ਲਾਹਿਆ ਨਹੀਂ ਨੇ, ਕਿੰਨੇ ਦਿਨ ਮਸ਼ੀਨ ਚੱਲਦੀ ਰਹੀ, ਉਹ ਉੱਥੇ ਲਾਹ ਕੇ।
ਲਾ ਕੇ ਵਿਖਾ ਹਾਂ।
ਮੈਂ ਕਿਵੇਂ ਲਾਵਾਂ? ਫੋਰਮੈਨ ਤੁਸੀਂ ਤੇ ਲਾਵਾਂ ਮੈਂ ਟਾਇਰ? ਕਰ ਹੱਥ ਖੜੇ।
ਆ ਹੋ ਗਿਆ, ਹੋ ਗਿਆ।
ਤੇਰਾ ਤਾਂ ਕਮੈਂਟ ਲਿਖਾਂ ਦੇ ਉੱਤੇ ਵੀਡੀਓ ਦੇ।
ਤੇ ਉਹ ਹੀ ਲਾਹ ਲਏ ਟਾਇਰ ਹੈ ਕੱਲੇ ਨੇ।
ਇਹ ਲੈਦਾ ਦੇ 34 34 ਵਾਲਾ ਫੋਰਮੈਨ ਹੱਥ ਖੜੇ ਕਰ, ਮੇਰੇ ਕੋਲ ਟਾਇਰ ਨਹੀਂ ਪਟੀਂਦਾ।
34 ਵਾਲੇ ਦਾ ਹੈ।
ਬਾਹਰ ਦੇ ਇੱਥੇ 34 34 ਵਾਲੇ ਹੀ ਹੋ ਗਏ, ਹੋਰ ਕੀ।
ਚੱਲ ਮੈਂ ਕਿਹੜਾ ਫੋਰਮੈਨ ਆ?
ਤੂੰ ਕਰ ਦੇ ਹੱਥ ਖੜੇ ਫਿਰ।
ਮੈਂ ਕਿਉਂ ਕਰਾਂ ਲੈ, ਆਪਾਂ ਫੋਰਮੈਨ ਨਹੀਂ ਗਏ ਆਪਾਂ।
ਤਾਂ ਬਾਈ ਮੇਰੇ ਵੱਸੋਂ ਕੰਮ ਬਾਹਰ, ਤੂੰ ਤੇ ਇਵੇਂ ਆਖ ਦੇ ਬਸ, ਤੂੰ ਤਾਂ ਗੱਲ ਛਡਾ ਹਾਂ।
ਮੈਂ ਤਾਂ ਨਹੀਂ ਛਡਾਉਂਦਾ।
ਵੀ ਮੈਂ ਕਹਾਂ ਕਿ ਬਾਈ ਆਪਾਂ ਤਾਂ ਗਏ ਨਹੀਂ ਮਸ਼ੀਨ ਤੇ, ਆਪਣਾ ਕੰਮ ਵੱਸੋਂ ਬਾਹਰ। ਤੂੰ ਇੰਨਾ ਕਰ, ਤੂੰ ਪਾਸੇ ਆਪਦਾ, ਫਿਰ ਮੈਂ ਲੱਗਣਾ।
ਕੱਪੜੇ ਕੋੜੇ।
ਹੈ। ਇੱਧਰ ਆ, ਤੂੰ ਆਖ ਦੇ ਬਾਈ ਆਪਣੇ ਵੱਸੋਂ ਕੰਮ ਬਾਹਰ ਹੈ। ਇਹਨਾਂ ਦਾ ਆਖ ਦੇ।
ਹੈਂ?
ਮੇਰੇ ਵੱਸੋਂ ਕੰਮ ਬਾਹਰ ਹੈ।
ਨਹੀਂ, ਬਾਹਰ ਹੈ ਨਾ।
ਇਹ ਕੋਸ਼ਿਸ਼ ਕਰਦੇ ਪਏ ਨੇ, ਇੱਥੇ ਹਨੇਰਾ ਕਰ ਕੁਰ ਲੈਣਾ, ਟਾਇਰ ਨਹੀਂ ਲਾਹਣਾ ਇਹਨਾਂ ਕੋਲੋਂ। ਹੱਸਦੇ ਨੇ ਦੋਵੇਂ ਆਪਸ ਵਿੱਚ, ਇੱਕ ਦੇ ਮੂੰਹ ਵੱਲ ਵੇਖ ਕੇ ਹੱਸਦੇ ਨੇ।
ਸਹੀ ਗੱਲ।
ਹੈਂ?
ਜਾਣ ਕੇ ਲਾਹ ਦੇ।
ਤੇ ਲਾਓ ਫਿਰ। ਲਾਓ, ਲਾਓ।
ਜਾਣ ਕੇ ਲਾਹ ਦੇ।
ਮੈਂ ਨਾ ਫਿਰ 10 ਮਿੰਟ ਦੇ ਟਾਇਰ ਵਾਲੇ ਬਣਾ ਦੇਣਾ ਵੀਡੀਓ ਦੇ। ਕੋਈ ਹੋਰ ਹੀ ਬਣਾ ਦੇ ਮੈਨੂੰ ਵੀ।
ਲੱਖਾ ਇੱਕ ਹੋਰ, ਇੱਕ ਹੋਰ ਆਇਆ। ਹੱਥ ਖੜੇ ਕਰਨ ਦੀ ਕੋਸ਼ਿਸ਼ ਕਰਦੇ। ਪਰ ਉਹ ਲਾ ਅੱਵਲ ਇੱਕ ਤੂੰ ਇਧਰ। ਇਸ ਤਰ੍ਹਾਂ।
ਅੱਛਾ, ਹੁਣ ਜੀ ਇਹਨੇ ਦਿਮਾਗ ਲਾਇਆ ਟਾਇਰ ਲਾਹੁਣ ਦਾ ਇੱਧਰੋਂ ਇਹਦਾ, ਹਾਂ, ਹੁਣ ਦਿਮਾਗ ਲਾਇਆ ਸੀ। ਨਾ, ਨਾ, ਇਹਦੇ ਬਾਅਦ ਹੁਣ ਹੱਥ ਖੜੇ ਕਰਨੇ ਆ, ਫਿਰ ਗੈਲ ਛਡਾਏ।
ਚੱਲ।
ਚੱਲ।
ਜੇ ਪੰਮੇ ਨੂੰ ਪਤਾ ਲੱਗਦਾ ਫਿਰ ਮੇਰੀ ਮਸ਼ੀਨ ਲੱਗੇ ਕਿਹਨੂੰ ਪੁੱਛਦੇ ਤੁਸੀਂ ਵੀ? ਉਹ ਨਹੀਂ ਤੁਹਾਡੇ ਨਾਲ ਲੜੇਦਾ।
ਪੰਮਾ?
ਹੋਰ।
ਨਹੀਂ, ਉਹਨੇ ਕਰ ਲਿਆ ਸਾਨੂੰ।
ਆ ਯਾਰ, ਟਾਈਮ ਹੀ ਹੋਇਆ।
ਹੁਣ ਤੂੰ ਤਾਂ ਕਰ ਹਾਂ ਟਾਈਮ ਨਾਲ ਹੱਥ ਖੜੇ।
ਕੌਣ?
ਤੂੰ ਫਿਰ ਉਹਨੂੰ ਕਰਾਈਏ ਤੇ ਫਿਰ ਮੈਂ ਲੱਗਾ ਕੈਮਰਾ ਬੰਦ ਕਰੀਏ ਫਿਰ। ਹਾਂ, ਉਹ ਵੀ ਕਰੇਗਾ।
ਮੈਨੂੰ ਕੀ ਲੋੜ ਹੈ ਬਾਹਰ ਖੜੇ ਕਰਾਂ? ਬਸ।
ਜਲਦੀ ਕਰੋ।
ਸਾਰੀ ਮਸ਼ੀਨ ਹੱਲੀ ਦੀ ਹੱਲੀ।
ਪੱਟਾ ਓਏ ਸਾਰੇ।
ਦਿਮਾਗ ਲਾ ਲਿਆ ਈ ਬੰਦੇ ਨੇ।
ਲਾ ਲਈ।
ਖੁਸ਼ ਹੋਏ।
ਮੈਂ ਨਾ ਜਦੋਂ ਮੈਂ ਲਾਇਆ ਤੇ ਮਾਰ ਪੱਟਾ ਵੀ ਜਾਣਾ।
ਖੁਸ਼ ਹੋਏ ਹੁਣ, ਹਨਾ? ਹਨਾ ਜੀ? ਮਸਾਂ ਜੀ ਪੱਟਾ ਨੇ ਟਾਇਰ 35 35 ਵਾਲੇ ਫੋਰਮੈਨ ਨੇ। ਇੱਥੇ ਰੱਖ ਦਿਓ ਪਿੱਛੇ ਰੇੜੇ ਨੂੰ, ਇਹ ਥੱਲੇ ਉਹਨਾਂ ਡੇਗ ਦੋ।
ਉਹ ਉੱਚਾ ਹੋ ਜਾਣਾ।
ਨਹੀਂ ਹੁੰਦਾ, ਉਹਨਾਂ ਡੇਗ ਦੋ।
ਚੱਲ ਜ਼ੋਰ ਪੂਰਾ ਲਾ ਅੱਗੋਂ ਹੁਣ, ਸਾਨਾ।
ਤੂੰ ਵੀ ਪੱਕਾ ਹੱਥ ਪਾ ਨਾ।
ਸਾਨਾ ਪਰ ਜ਼ੋਰ ਲਾ, ਸਾਨਾ ਪਰ, ਸਾਨਾ ਪਰ। ਚੱਲ ਛੱਡ ਦੇ।
ਹੁਣ ਉਹ ਲਿਆਓ ਚੱਕ ਕੇ। ਬਹੁਤ ਮਿਹਨਤ ਕੀਤੀ ਬੰਦਿਆਂ ਨੇ।
ਹੱਥ ਨਾਲ ਕੋਲ ਖੜੇ।
ਆਹ ਦੇਖੋ ਜੀ ਨੇ ਮਸ਼ੀਨ ਧੋਤੀ ਆ, ਆਹ ਦੇਖ ਮਸ਼ੀਨ ਧਵਾਈ ਵੇਖੋ ਤੂੰ।
ਮੈਂ ਇਹਨੂੰ ਹੱਥ ਹੀ ਲਾਇਆ ਮਸ਼ੀਨ।
ਤੇ ਹੁਣ ਲਾਈ ਤਾਂ ਫਿਰਨਾ ਹੱਥ।
ਧੋਤਾ ਲਾਇਆ ਨਹੀਂ ਮੈਂ।
ਇਹ ਕਿੰਨੇ ਧੋਤੀ ਮਸ਼ੀਨ? ਤੂੰ ਧੋਤੀ? ਆਹ ਰਿਮ ਵੇਖ ਕਿਵੇਂ। ਕਿੰਨੇ?
ਧੋਤੀਆਂ ਕਦੋਂ?
ਆਹ ਡੈਕਸ਼ਨ ਵੇਖ।
ਮੇਰਾ ਨਾਂ ਲੈਂਦਾ।
ਚਲੋ ਲਿਆਓ, ਚੱਕ ਲਿਆ ਚੁਕਵਾ ਕੇ। ਪਹਿਲਾਂ ਉੱਥੇ ਕੜੇ ਪਏ ਨੇ, ਕੜੇ ਲਿਆ ਚੱਕ ਕੇ, ਟਾਇਰ ਕੋਲ ਪਏ ਨੇ ਇੱਥੇ।
ਕੜੇ ਜਾ।
ਆ ਟਾਇਰ ਕੋਲ ਪਏ ਨੇ, ਉਹ ਵੇ, ਉਹ ਪਏ ਇੱਧਰ ਮੇਰੇ ਵੇਖ, ਉਹ ਵੇ ਪਏ। ਉਹ ਵੇਖ।
ਕਿਹੜੇ ਕੜੇ ਨੇ? ਲਿਆ ਜਾ।
ਲਿਆ, ਲਿਆ, ਜਲਦੀ ਲਿਆ ਚੱਕ ਕੇ।
ਇਹਨੂੰ ਕਿੱਥੇ ਲਾਣਾ ਏ?
ਹੱਥ ਖੜੇ ਹੋ ਜਾਣੇ ਤੁਹਾਡੇ, ਬਸ 2 ਕੁ ਮਿੰਟ ਦੀ ਕਮੀ ਹੈਗੀ, ਹਨਾ?
ਨਹੀਂ ਯਾਰ।
ਹੋਰ।
ਆਹ ਤਾਂ ਕੀਤੀਆਂ ਦਾ ਇਹ, ਮੈਂ ਆਖਿਆ ਨਹੀਂ, ਨਹੀਂ ਕਰਨੇ। ਹੁਣ ਆਪਣੀ ਵੀਡੀਓ ਦਾ ਚੜ੍ਹ ਗਿਆ ਉੱਤੇ, ਟੈਨਸ਼ਨ ਲੈ। ਕਿਉਂ?
ਇਹਨੇ ਉਹ ਕੱਟ ਕੇ ਫਿਰ ਪਾਣਾ ਹੀ ਨਹੀਂ।
ਇਹ ਨਹੀਂ ਪਾਣਾ ਕਹਾਣੀ, ਉਹਨਾਂ ਕੁ ਮੈਂ ਕੱਟ ਹੀ ਦੇਣਾ।
ਕੀ ਇਹ ਲੌਕ ਲਾ ਲੈਂਦਾ ਯਾਰ।
ਕਿਵੇਂ?
ਇਹਨੇ ਆੜੇ ਲਾਉਣ ਵਾਲੀ ਕੱਟ ਦੇਣੀ ਵਿੱਚ।
ਹਾਂ, ਕੱਟ ਦੇਣੀ ਇਹ।
ਉਹਨਾਂ ਨੇ ਬੜੇ ਟਾਈਮ ਬੰਦੇ ਖਵੇ ਲੈ ਲੈ ਕੋਈ ਰੱਖਿਆ।
ਮੈਂ ਆਪਦੇ ਕਿ ਪੁਰਾਣੀ ਲੱਭ ਕੇ ਲਾ ਲਾਂਗਾ ਉੱਥੇ ਨਹੀਂ ਕੋ। ਅਗਰ ਨੂੰ ਦੂਜਾ ਪਾਸਾ ਕਰੀਂ ਸੁੱਖੀ ਹੁੰਦਾ ਉਹ ਸਲੀਵ ਦਾ, ਫਿਰ ਤੁਸੀਂ ਇੱਥੇ ਘੰਟਾ ਤੇ ਖੜੀਚਾ ਪਾ ਲੈਣਾ ਜੇ। ਕਰ ਦੂਜਾ ਪਾਸਾ।
ਵੇਖ।
ਵੇਨੇ।
ਦੱਸ ਹੀ ਕੋਈ ਹੋਣਾ ਹੈ।
ਨਾ, ਬੈਰਿੰਗ ਪੱਟੇ ਹੀ ਕੋਈ ਨਹੀਂ ਮੈਨੂੰ ਲੱਗਦਾ।
ਇਹ ਪੱਟਿਆ ਹੈ, ਪਰ ਮੈਂ ਟਾਕੀ ਵਿਛਾਈ ਹੈ ਗਰੀਸ।
ਨਹੀਂ, ਉਹ ਵਿੱਚ ਚੈੱਕ ਕੀਤੇ ਨੇ।
ਆਮਾ ਯਾਰ ਬੜਾ ਹੌਲਾ ਹੈ।
ਕਿਵੇਂ?
ਪੈਪ ਉਹ ਲਾ ਲਓ, ਬੜੀ ਔਖਾ ਗਰੀਸ ਹੁੰਦੀ।
ਅਸੀਂ ਤਾਂ ਕਰਦੇ ਹੀ ਰਹੇ, ਇੰਨੀ ਜ਼ਿੰਦਗੀ ਹੋ ਗਈ ਸਾਨੂੰ ਤਾਂ।
ਕੀਤੀ ਹੈ।
ਤੇ ਇਹਨੇ ਹੋਰ ਕਿੱਥੇ ਹੋਈ ਹੈ?
ਹਾਂ।
ਬਿੱਟੂ ਕਿਵੇਂ?
ਹੁਣ ਇਹ ਸਪੈਸਰ ਪੈਣੇ ਆ, ਠੀਕ ਹੈ, ਤੇ ਇਹ ਕਿਵੇਂ ਪੈਣੇ ਨੇ, ਕੀ ਹਿਸਾਬ ਕਿਤਾਬ ਹੈ ਤੁਸੀਂ ਆਹ?
ਇਹ ਫੋਰਮੈਨ ਤੂੰ ਹੈ, ਆਪਾਂ ਨੂੰ ਨਹੀਂ ਪਤਾ ਇਹ ਬਾਰੇ। ਇਹਦੇ ਚ ਆਪਣੇ ਹੱਥ ਹੋਣੇ ਹੀ ਖੜੇ ਨੇ।
ਜਿੰਨੇ ਤੂੰ ਇਕੱਠੇ ਕੀਤੀ ਫਿਰਨਾ ਹੈ, ਇੰਨੇ ਪੈ ਵੀ ਜਾਣਗੇ।
ਇਹ ਵਿੱਚ ਟਾਕੀ ਬਣੇ, ਪੰਮੇ ਨੂੰ ਪੁੱਛ ਜੇ ਤੈਨੂੰ ਪਤਾ ਹੈ ਮੈਨੂੰ ਨਹੀਂ।
ਹੈਂ? ਅੱਧੀ ਛਾੜ ਦੇ ਸਪੈਸਰ ਇਕੱਠੇ ਕੀਤੀ ਫਿਰਦਾ ਹੈ।
ਹੋਰ ਤਾਂ ਕਿਤੇ ਪਾਣੇ ਨੂੰ?
ਇੱਥੇ ਪਾਣੇ ਨੇ।
ਇਹ ਪੰਜ ਕੁ ਤੇ ਲੱਗਣ ਦੇ, ਇੰਨੇ ਪਾਣੇ ਨੇ ਨਾ।
ਦੱਸ।
ਕੀ ਉਹ ਇੱਥੇ ਪੱਲਾ ਲਾ, ਉਹਦੇ ਨਾਲ ਲਾ ਕਰੀ। 35 35 ਵਾਲਾ ਫੋਰਮੈਨ।
ਇਹ ਲੱਗਣਾ ਕਿੱਥੇ ਯਾਰ?
ਇੱਕ ਸਪੈਸਰ ਲਾ ਨਾਲ।
ਯਾਰ। ਇਹਨੇ ਕਿੱਥੇ ਲੱਗਣਾ ਹੈ? ਐਡੇ ਖੀਰੇ।
ਵਿੱਚ ਜਾਂਦਾ? ਜਾ ਨਾਲ।
ਅੱਛਾ, ਇੱਥੋਂ ਦਾ ਹੈ, ਠੀਕ।
ਕੱਢ ਲੈ ਬਾਹਰ। ਇਹ ਹੋ ਕਿੱਥੋਂ ਚੁੱਕ ਕੇ ਲਿਆਇਆ? ਇੱਕ ਟਾਇਰ ਦੇ ਮਗਰੇ ਪਾਸੇ ਪੈਣ ਸੁੱਖੀ ਹੋਈ, ਲੈ ਚੱਕ ਕੇ ਜਾਈਂ।
ਟਾਇਰ ਕਿਹੜਾ?
ਟਾਇਰ ਦੇ ਉੱਤੇ ਪੈਣਾ, ਰਿਮ ਦੇ ਪੱਤੀ ਤੇ ਇਹ ਨਟ ਜਿਹਾ।
ਕਿਹੜਾ?
ਉਹ ਵੇ ਉੱਤੇ ਖੜਾ ਕੀਤਾ ਪਿਆ।
ਜਾ ਚਾਹ ਦਾ ਪਤਾ ਲੱਗੀ। ਟਾਇਰ ਲਾਣ ਲੱਗਾ, ਚਾਹ ਤੇਰੇ ਲੱਗ ਗਈ।
ਪੰਮੇ ਨੇ ਚਾਬੀ ਦੇ ਵਿੱਚੇ ਸੱਟ ਕੇ ਭੱਜੇ ਨੇ। ਟਾਇਰ ਕਿੱਥੇ ਪਿਆ ਹੈ? ਕਿਹੜਾ ਟਾਇਰ ਹੈ? ਆਹ ਕੀ ਪਿਆ ਹੈ?
ਆਹ ਵੱਡਾ ਟਾਇਰ।
ਟਾਇਰ ਉੱਤੇ ਟਾਇਰ ਪਿਆ ਨੇ, ਮੋਟਰਸਾਈਕਲ ਟਾਇਰ ਕੋਲ ਥੋੜਾ ਤੈਨੂੰ ਆਖਿਆ।
ਇਹ ਚੂਹਾ ਹੈ ਨਾ।
ਇਹਦੇ ਵਿੱਚ ਰਿਮ ਦੇ ਉੱਤੇ ਵੇਖ।
ਓਏ। ਓ ਬਿੱਟੂ।
ਉਹ ਉਤਾ ਚੜ੍ਹਿਆ ਫਿਰਦਾ ਉੱਧਰ ਵੇਖ। ਉਹ ਕਿੱਥੇ ਝੰਡੇ ਨਾਲ ਲਗਾ ਫਿਰਦਾ ਹੈ। ਰਿਮ ਦੇ ਉੱਤੇ ਪਏ ਨੇ। ਰਿਮ ਕਿਹੜਾ ਹੈ?
ਇੱਕ ਨਾਟ ਪਿਆ ਰਿਮ ਦੇ ਉੱਤੇ, ਵੇਖ ਲਿਆ।
ਪਰ ਪਿਛਲੇ ਪਾਸੇ ਪਿਆ, ਨਾਟ ਲਿਆ ਚੱਕ ਕੇ, ਪੱਤੀ ਪਈ ਹੋਣੀ ਹੈ ਜਾ। ਪੱਤੀ ਵੀ ਹੋਵੇਗੀ ਉੱਥੇ।
ਚੂਹਾ ਜਿਹਾ ਪਾ ਲਵਾਇਆ ਨਵਾਂ।
ਕਿਹੜਾ?
ਬ੍ਰੇਕ ਵਾਲਾ।
ਲੱਭ ਗਈ? ਸਾਰਾ ਸਮਾਨ ਚੁੱਕ ਲਿਆ। ਲਿਆ। ਹੁਣ ਕੀ ਲੱਭਿਆ? ਤੂੰ ਤਾਂ ਟਾਇਰ ਦੇ ਉੱਤੇ ਚੜ੍ਹ ਚੜ੍ਹ ਕੇ ਵੇਂਹਦਾ ਫਿਰਦਾ।
ਕੜੇ ਆਖਿਆ ਈ ਤੂੰ।
ਅੱਛਾ, ਸਫੈਦਾਂ ਦੀ ਛਾਂ ਵੇਖ, ਕਿੰਨਾ ਨਜ਼ਾਰਾ ਆਉਂਦਾ ਕਿ ਨਹੀਂ ਇੱਥੇ? ਉਹ ਰੋਕਾਂ ਦੀ ਵਿਖਾਈ ਆ। ਉਹਨੂੰ ਗੱਟੇ ਰੱਖ ਦੇ।
ਦੋ ਦਿਨ ਸਾਡੀ ਵੀਡੀਓ ਪਾਈ ਜਾਣੀ ਤੂੰ।
ਕਿਹੜੇ ਗੱਟੇ?
ਗੱਟੇ ਦਾ ਐਸਾ, ਹਾਂ। ਸਾਈਡ ਰੱਖ, ਵਿੱਚ ਨਾ ਪਾ, ਫਿਰ ਆਪਾਂ ਲਾਣੇ ਨੇ।
ਗੱਟੇ ਵਿੱਚ ਪਾ ਕੇ ਕਿਵੇਂ ਰੱਸੀ ਰੁੱਸੀ ਬੰਨ੍ਹ।
ਔਰ ਲਿਆ।
ਦਬਾ ਕਰ, ਦੋ ਦਿਨ ਸਾਡੀ ਵੀਡੀਓ ਚਲਾਈ ਜਾਂਦੀ ਤੂੰ।
ਤੇ ਤੂੰ ਹੀ ਹੁਣ ਮਸਾਂ ਕਾਬੂ ਆਏ ਜੇ ਤੇ। ਸਾਰੇ ਇੱਕੋ ਜਿਹੇ ਨੇ।
ਇੱਕ ਆ ਹੈਗਾ।
ਕਿਹੜਾ?
ਆਹ ਹਰਾ ਵੱਡਾ ਲੱਗਦਾ ਕਿ ਮੇਰੇ ਕੋਲ।
ਭਾਰਾ ਬੜਾ ਈ।
ਕਿੰਨਾ ਕੁ ਭਾਰਾ ਹੈਗਾ? ਇੱਕ ਮੈਂ ਕੱਲੇ ਨੇ ਕਿੰਨਾ ਰਲਾਇਆ ਇਹਨੂੰ ਚੁੱਕ ਚੁੱਕ ਕੇ।
5 ਕੁ ਕੁਇੰਟਲ ਦੇਗਾ, ਜ਼ਿਆਦਾ ਨਹੀਂ।
ਆਹ ਤੇ ਲਾ ਇੱਕ।
ਇਹ ਫਿਰ ਲਾਣਾ ਤੇ ਐਂ ਕਰੋ।
ਹੁਣ ਇੱਕ ਰਹਿ ਗਿਆ, ਉਹ ਵੀ ਪਾ।
ਇਹ ਚੈੱਕ ਕਰਨਾ ਨਾ ਕਿੰਨੇ ਪੈਣੇ ਨੇ।
ਅੱਗੇ ਹਾਰ ਹੀ ਪੈਂਦੇ ਨੇ।
ਅਗਲੀ ਛੱਡ ਕੀ, ਉਹ ਸ਼ਾਫਟ ਬਾਹਰ ਹੈ, ਪਲੇਟ ਲੱਗੀ ਹੋਈ ਹੈ। ਉਹ ਲਿਆ, ਆ ਲਿਆ ਰਾ। ਐਂ ਕਰੋ, ਉਹਨੂੰ ਲਿਆਓ ਚੱਕ ਕੇ। ਗਾਣੇ ਫਿਰ ਲਾਉਣੇ ਆ ਜਾ। ਬੜੀਆਂ ਢੋਲੇ ਤੇ ਬੜੀਆਂ ਲਾਈ ਜਾਨਾ।
ਉਹ ਨਾਟ ਦਾ ਕੋਲ ਹੈ।
ਕਿਹੜਾ?
ਇੱਧਰ ਰੱਖ ਲੈ।
ਉਹ ਨਾਟ ਦੇ ਉੱਤੋਂ ਦੇ ਚੜ੍ਹਾ ਦੇਣਾ ਆਪਾਂ।
ਰੱਖ ਚੱਕ ਕੇ।
ਲਿਆਓ।
ਰੱਖ, ਰੱਖ।
ਆ ਜੀ ਯਾਰ, ਦੋ ਸਪੈਸ਼ਲ ਹੋਰ ਅਗਰ ਨਟ ਨਾ ਲੱਗੇ ਕਿਤੇ।
ਇੱਥੇ ਤੇ ਟਪਾ ਦੇ ਪਰਾਂ ਨੂੰ।
ਹੁਣ ਤੁਸੀਂ ਮੈਨੂੰ ਇਹ ਦੱਸੋ, ਦੋਵੇਂ ਜਣੇ ਚੁੱਕ ਲਓ ਜੇ ਕਿ ਮੈਂ ਹੱਥ ਪਾਵਾਂ ਨਾਲ?
ਪਵਾ ਦੇ।
ਹੈਂ?
ਹਾਂ, ਕੰਨ ਕੁੰਨ ਦੇ ਅਸੀਂ ਪੀੜ ਕਰਾ ਦਈਏ।
ਕੰਨ ਨਾਲ ਕਨੈਕਸ਼ਨ ਹੀ ਨਹੀਂ ਕਰਦਾ, ਕੰਨ ਦੀ ਪੀੜ ਕਰਾ। ਇਹਦਾ ਕੰਨ ਨਾਲ ਕੀ ਕਨੈਕਸ਼ਨ ਹੈ? ਹੈ।
ਕੀ ਪਤਾ।
ਪੈਸੇ ਅੱਗੇ ਮੁੱਕਣ ਲਾਏ।
ਨਹੀਂ, ਪੈਸੇ ਤਾਂ ਤੈਨੂੰ 2000 ਦੇ ਦਾਂ, ਇਲਾਜ ਤੇ ਕਰਾ। ਇਲਾਜ ਤੇ ਪਹਿਲੀ ਗੱਲ ਇਹ ਕੰਮ ਹੋਏ ਨਾ ਕਿਸੇ ਨਾਲ, ਕੱਲਾ ਚੱਕੂ ਤੇ ਤੂੰ ਭਾਲਦਾ।
ਉਹ ਕਮਾਉਣ ਕਮਾਉਂਦੀ ਹੋਇਦਾ ਰਹਿੰਦਾ ਏ।
ਬੰਦਾ।
ਹੁਣ ਇੱਕ ਵਾਰੀ ਆਹ ਰਿਮ ਆਪਾਂ ਪਵਾਉਣੇ ਆ ਜੀ ਵਿੱਚ ਪੱਲਾ ਵਗੈਰਾ, ਫਿਰ ਉਸ ਤੋਂ ਬਾਅਦ ਵਲੌਗ ਬਣਾਉਂਦੇ ਆ।
ਨਾਲ ਅਸੀਂ ਵੀ ਆਖਦੇ ਜਵਾਕ ਹੋਣੇ।
ਬਾਕੀ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਇਰ ਪੱਟ ਲਿਆ ਜਿਹੜਾ ਰਿਮ ਨਾਲੋਂ। ਇਹ ਕੰਮ ਯੋਧਿਆਂ ਦਾ ਕੰਮ ਹੈ, ਕੋਈ ਮਾੜੇ ਮੋਟੇ ਬੰਦੇ ਦਾ ਕੰਮ ਨਹੀਂ ਹੈਗਾ। ਟਾਇਰ ਰਿਮ ਨਾਲ ਪੱਟਣਾ, ਯੋਧੇ ਨਿਕਲੇ ਜੇ ਜਾਨ, ਹਨਾ।
ਇੱਧਰ
ਮੇਰੇ ਵੱਲ ਦੱਸ ਦੇ ਵੀ ਕੋਈ ਤੈਨੂੰ ਨਹੀਂ ਆ ਰਹੀ, ਇੰਨਾ ਵੀ ਆ ਦੇਣਾ ਬਣਾਇਆ।
ਆਹੋ, ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਹੱਥ ਉੱਤੇ ਖੜੇ ਕਰੋ, ਬਾਕੀ ਇਹਨਾਂ ਨੇ ਘੰਟਾ ਖਰਾਬ ਤਾਂ ਕਰ ਦਿੱਤਾ, ਤੈਨੂੰ ਪਤਾ 20 ਮਿੰਟ ਲੱਗੇ ਨੇ ਵੀਡੀਓ ਤੇ, ਇਹਨਾਂ ਨੇ ਖਰਾਬ ਤਾਂ ਕਰ ਦਿੱਤਾ, ਬਾਕੀ ਹਿੰਮਤ ਮਾਰ ਲਈ ਏ ਬੰਦੇ ਨੇ।
ਹੱਥ ਖੜੇ ਕੀਤੀ ਆ।
ਇਹਨੇ ਤਾਂ ਹੋਏ ਪਏ ਸੀ ਹੱਥ ਖੜੇ। ਚਲੋ ਚੱਕੋ ਹੁਣ।
ਉਹ ਲਾਲਾ ਇਧਰੋਂ ਢਿੱਲਾ ਥੋੜਾ ਜ਼ੋਰ ਤਾਂ ਮੇਰਾ ਲੱਗਾ।
ਆਲਾ ਕਰ ਦੀ ਹੱਥ ਖੜੇ ਵਾਲਾ।
ਚਲਾ ਕਰ ਪੈਣਾ ਬੰਦ।
ਹੁਣ ਲੱਗਾ ਮੈਂ ਵੀ।
ਹੁਣ ਤਰੀਕਾ ਆ ਗਿਆ, ਇੱਥੇ ਸ਼ਾਫਟ ਲਾਣੀ ਹੁੰਦੀ ਏ।
ਕਿਵੇਂ?
ਹੁਣ ਤਰੀਕਾ ਆ ਗਿਆ।
ਆ ਗਿਆ, ਕਿੱਥੇ ਲਾਉਣੀ ਹੁੰਦੀ ਜਨਾਬ ਟੀਵੇ ਤਾਂ? ਅੱਛਾ, ਉੱਥੇ।
ਅੱਗੇ ਇੱਥੇ ਲਾਈ ਲਈ ਫਿਰ।
ਠੀਕ ਹੈ।
ਇੱਥੇ ਲਾਣੀ।
ਮੈਂ ਤਾਂ ਉਹ ਵੀ ਨਹੀਂ ਲਾਣੀ ਸੀ, ਮੇਰੇ ਪੱਟ ਦੇਣਾ ਸੀ ਟਾਇਰ। ਤੇ ਰਾੜਾਂ ਲਾਈ, ਫਿਰ ਰਾੜ ਵੀ ਨਹੀਂ ਲਾਣੀ ਸੀ ਮੈਂ ਤਾਂ। ਹੁਣ ਜੇ ਆਪਾਂ ਇਹਨਾਂ ਨੂੰ ਚੁਕਾਉਣੇ ਪੱਲਾ ਜੀ, ਉਸ ਤੋਂ ਬਾਅਦ ਫਿਰ ਕੋਈ ਨਵੇਂ ਹੋਰ ਨਵੀਂ ਵੀਡੀਓ ਬਣਾਉਂਦੇ ਆ। ਪੱਲਾ ਪਾਤਾ, ਹੁਣ ਲਾਉਣ ਲੱਗੇ ਟਾਇਰ। ਹੁਣ ਬੰਦੇ ਟਾਇਰ ਲਾਉਣਗੇ, ਇਹ ਤਾਂ ਪਤਾ ਨਹੀਂ ਕਿੰਨੇ ਟਾਈਮ ਦੇ, ਅੱਧੇ ਘੰਟੇ ਦੀ ਵੀਡੀਓ ਬਣਾਉਂਦੇ ਆ, ਘੰਟੇ ਦੀ ਬਣਾਉਂਦੇ ਆ। ਹੈਂ?
ਟਾਇਰ ਜ਼ਿਆਦਾ ਆਂਦਾ ਏ।
ਇਹ ਟਾਇਰ ਦੀ ਬਣਨੇ ਨੇ ਦੋ ਤਿੰਨ ਵਲੌਗ ਮੈਨੂੰ ਲੱਗਦਾ।
ਟਾਇਰ ਕਿਸੇ ਹਾਲਾਤ ਚ ਬਾਹਰ ਲਿਆ ਪਹਿਲਾਂ ਥੋੜਾ ਬਹੁਤਾ, ਫਿਰ ਔਖਾ ਹੋ ਹੁੰਦਾ ਨਾ।
ਬਾਹਰ ਲਿਆ ਥੋੜਾ ਘਣਾ ਜ਼ੋਰ ਮਾਰ। ਪਰ ਉਹ ਜਾ, ਹਾਂ, ਇਧਰ ਮੈਂ ਹੈਗਾ। ਚੱਲ ਲੈ ਜ਼ੋਰ ਮਾਰ ਹੈ ਤਗੜਾ।
ਬਸ।
ਇਹਦੇ ਕਾਟਰ ਹੈਗੀ ਨਵੀਂ, ਫਿਰ ਕਿੱਥੇ ਰੱਖ ਗਏ ਨੇ ਪੰਮੇ ਦੀ?
ਉੱਥੇ ਨਹੀਂ ਪਈ।
ਚਲੋ।
ਕਿੱਥੇ?
ਰਾੜ ਪਾ।
ਕਿੱਥੇ ਪਈ ਹੈ? ਵਿਖਾਈਂ। ਕਿੱਥੇ? ਉਹ ਤਾਂ ਨਿੱਕੀ ਏ, ਇੱਥੇ ਉਹ ਥੋੜਾ ਪੈਣੀ ਏ।
ਓਏ, ਰਾੜ ਪਾ ਥੱਲੋਂ। ਉਹਨੂੰ ਘੁਮਾ।
ਉਹ ਪਾ।
ਉਹਨੂੰ ਜਾਣਾ ਜਿਹੜੀ ਹੈ ਆਈ ਹੋਈ ਲਾਈਟ ਵੇਟ, ਉਹ ਵੀ ਔਨ ਕਰਤੀ।
ਗੁਣੀਆਂ ਚ ਲੈਣਾ ਉਹਨਾਂ ਨੂੰ।
ਹੋਰ ਗੁਣੀਆਂ ਚ ਔਨ ਕਰਕੇ, ਹੋਰ ਗੁਣੀਆਂ।
ਗੇੜੇ ਕੱਢਦੇ ਨੇ ਜਵਾਨ ਮਣੇ ਮਣੇ।
ਚੱਲ ਚੱਕ ਥੱਲੋਂ।
ਇੱਕ ਰਾੜ ਤੂੰ ਲਾ ਪਰ।
ਅਜੇ ਮੇਰੀ ਕਹਾ ਮੇਰੀ।
ਜੇ ਪਾ ਦੋਵੇਂ ਨਾਲ ਚੱਕਾ, ਟਾਇਰ ਫੜੀ।
ਆਦਾ।
ਹੁਣ ਟਾਇਰ ਲਾਉਣ ਤੇ ਇੰਨਾ ਟਾਈਮ ਲਾਉਣਗੇ ਮੈਨੂੰ ਲੱਗਦਾ। ਪਹਿਲੀ ਗੱਲ ਤਾਂ ਚੁੱਕ ਲੈਣਗੇ ਯਾਰ, ਬੰਦੇ ਦਿਮਾਗੀ ਲੱਗਦੇ ਆ, ਜਿਹਨੇ ਟਾਇਰ ਪੱਟ ਲਿਆ ਤਾਂ ਲਾ ਵੀ ਸਕਦੇ ਨੇ।
ਸਾਡੇ ਖਬਰ ਨਹੀਂ ਪੈਂਦੀ।
ਮੈਨੂੰ ਔਖਾ ਕੀਤੀ ਖੜੇ ਕਰ, ਕਿੱਧਰ ਕੈਮਰਾ ਕਰਨਾ ਪੈਂਦਾ, ਕਿੱਧਰ ਕਰਨਾ ਪੈਂਦਾ।
ਚਲ।
ਲੈ ਗਿਆ, ਲੈ ਗਿਆ, ਲਾ ਗਿਆ ਵੀ ਲਾ ਗਿਆ। ਇਹ ਤਾਂ ਬਾਈ 2 ਕੁ ਮਿੰਟ ਦਾ, 1 ਮਿੰਟ 25 ਸਕਿੰਟ ਦਾ ਵੀਡੀਓ ਬਣਾਇਆ ਨਾ ਹਰ। ਹੈਂ?
ਓਏ ਫੇਰ ਵੀ ਇਹ ਕੱਢੀ ਜਿਹੜਾ ਲੱਪ ਪੈਰ ਪੂਰ ਰੱਖ।
ਹੁਣ ਨਹੀਂ ਜਾਂਦਾ।
ਰਾੜ ਨੂੰ ਲਿਆ ਤੂੰ ਜਿੱਤ
ਇਹ ਤਾਂ ਸਾਰਾ 1 ਮਿੰਟ 25 ਸਕਿੰਟ ਦੀ ਵੀਡੀਓ ਬਣਾਈ, ਤਾਂ ਬੜੀ ਜਲਦੀ ਪਾ ਲਿਆ ਜੀ। ਇੰਨਾ ਕਰਾ ਕੇ ਤੇ ਹੁਣ ਤੈਨੂੰ ਇਜਾਜ਼ਤ ਦਿੱਤੀ, ਸਾਡਾ ਕੰਮ ਕਰ ਲਓ ਤੇ ਸਵੇਰੇ ਮੈਂ ਪੰਮੇ ਨਾਲ ਆ ਕੇ ਨਾ ਆ ਮਸ਼ੀਨ ਉਹ ਕਟਰ ਕੁਟਰ ਪਾ ਕੇ ਬਾਹਰ ਨੂੰ ਅੰਦਰ ਕਰਾ ਦੇ ਬਸ। ਉਹਨਾਂ ਦਾ ਕੰਮ ਨਿਬੜਾ।
ਪਾ ਦਿੰਨੇ।
ਹੈਂ? ਹੁਣ ਨਾਲਿਆਂ ਦੇ ਮੰਡੀ ਚੱਲੇ ਅਸੀਂ।
ਨਾਲ ਤੈਨੂੰ ਲੈ ਕੇ ਜਾਣਾ ਨਾ।
ਮੇਰਾ ਹੀ ਕੰਮ ਹੈ ਉੱਥੇ।
ਕੈਸ਼ੀਅਰ ਤਾਂ ਤੂੰ ਹੈ।
ਮੇਰਾ ਹੀ ਕੰਮ ਹੈ ਉੱਥੇ।
ਕੈਸ਼ੀਅਰ ਤਾਂ ਸਾਡਾ ਤੂੰ ਹੈ।
ਜੇ ਮੇਰਾ ਕੰਮ ਹੈ ਫਿਰ ਤਾਂ ਮੈਨੂੰ ਦੱਸ ਦੇ, ਫਿਰ ਤਾਂ ਮੈਂ ਚਲਾ ਜਾਣਾ।
ਤੇਰਾ ਕੰਮ ਹੈਗਾ ਨਾ। ਕੈਸ਼ ਤੂੰ ਦੇਣੀ ਆ ਫਿਰ।
ਪੰਮਾ ਵੇਖੇ ਯਾਰ, ਪੱਲਾ ਵੀ ਲਾਈ ਬੈਠਾ, ਮੇਰੇ ਬਿਨਾਂ ਪੁੱਛੇ ਕੰਮ ਕਰ ਦਿੱਤਾ ਨਾ, ਕੁਛ ਨਾ ਕੁਛ, ਹਨਾ। ਤਵੀਆਂ ਵਾਹਣੇ ਆ ਯਾਰ।
ਹੈਂ?
ਜੈਕ ਪੱਟ ਦੇ ਕਰਾਂ ਦੇ।
ਹੈਂ, ਜੈਕ ਲਾਹ ਕੇ ਉੱਥੇ ਰੱਖ ਦਿਓ। ਟਾਇਰ ਨਾਟ ਕੱਸ ਤੇ ਹੀ? ਬਸ ਠੀਕ ਹੈ। ਇੱਥੇ ਮਾੜਾ ਕੱਪੜਾ ਮਾਰੀਂ। ਆਹ ਦੇਖੋ ਜੀ, ਤੁਹਾਨੂੰ ਆਪਾਂ ਇੱਕ ਖਾਸੀਅਤ ਦੱਸਦੇ ਹਾਂ ਤੁਹਾਨੂੰ ਮਸ਼ੀਨਾਂ ਦੇ ਵਿੱਚ ਵੀ ਜਿਹੜਾ ਕੰਪਨੀਆਂ ਬਾਰੇ। ਦੇਖੋ ਵੀ ਆਹ ਹੁਣ ਦੇਸੀ ਆ ਕੰਪਨੀ ਜਾਣੀ ਕਿਹੜੀ? ਨਹੀਂ, ਇੱਥੇ ਹੈਗੀ ਸੀ ਇੱਕ। ਆ ਮਾੜਾ ਇੱਥੇ ਕੱਪੜਾ ਮਾਰ ਦਿਆ ਆ ਨਾ ਯਾਰ, ਮਿੱਟੀ ਆ, ਮੀਂਹ ਪਏ, ਮਾੜਾ ਮਾਰ ਇੱਥੇ ਪਿਆ ਹੋਣਾ। ਆ ਨਹੀਂ ਹੁੰਦਾ, ਇਹ ਮਾਰ ਦੇ। ਆ ਵੇਖ ਪਿਆ, ਲੀਹ 'ਚ ਕੱਲਾ ਮਾਰਨਾ ਬਸ, ਹੋਰ ਨਹੀਂ ਕਿਤੇ ਮਾਰਨਾ। ਆ ਮਾਰ ਦੇ। ਲੀਹ ਨੇ ਚ ਮਾਰਨਾ ਇਹ ਮਿੱਟੀ। ਆ ਤੁਹਾਨੂੰ ਦਿਖਾਣਾ, ਆ ਦੇਖੋ ਜੀ, ਆ ਦੇਸੀ ਕੰਪਨੀ ਆ, ਹੈਂ। ਤੁਹਾਨੂੰ ਇਹ ਦਿਖਾ ਰਹੇ ਆ। ਦੇਖੋ, ਇਹਨਾਂ ਨੇ ਸ਼ੀਲਡ ਬਣਾਈ ਆ ਵੀ ਯਾਨੀ ਕਿ ਆ ਦੇਖੋ, ਕਿਤੋਂ ਕੋਈ ਅੜਿੱਕਾ ਨਹੀਂ ਹੈਗਾ ਸ਼ੀਲਡ ਨੂੰ, ਕੋਈ ਕਿਸੇ ਪਾਸੋਂ ਉਧਰੋਂ ਵੀ। ਤੇ ਤੁਹਾਨੂੰ ਹੁਣ ਆਪਾਂ ਦਸ਼ਮੇਸ਼ ਵਾਲਾ ਕੋਲ ਲੈ ਕੇ ਚੱਲਦੇ ਹਾਂ ਕਿ ਐਡੀਆਂ ਵੱਡੀਆਂ ਕੰਪਨੀਆਂ ਨੇ, ਬਾਕੀ ਇਹਨਾਂ ਕੰਪਨੀਆਂ ਨੂੰ ਪਤਾ ਤਾਂ ਵੈਸੇ ਤਾਂ ਬਹੁਤ ਤਗੜੀਆਂ ਕੰਪਨੀਆਂ ਨੇ, ਬਾਕੀ ਇਹਨਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੈਗਾ ਕਿ ਅਸੀਂ ਇਹਨੂੰ ਕਿਵੇਂ ਬਣਾਉਣਾ, ਕਿਵੇਂ ਨਹੀਂ ਬਣਾਉਣਾ। ਤੇ ਆਪਣਾ ਨਾਂ ਬਣਾਇਆ ਬੰਦਿਆਂ ਨੇ। ਆ ਦੇਖੋ, ਆਹ ਹੁਣ ਇਹਦੀ ਸ਼ੀਲਡ ਬਣੀ ਹੋਈ ਆ, ਤੁਹਾਨੂੰ ਦਿਖਾਉਂਦੇ ਆ ਦਸ਼ਮੇਸ਼ ਦੀ। ਆ ਦੇਖੋ, ਪਹਿਲੀ ਗੱਲ ਤਾਂ ਆ ਫੱਟੀ ਲਾਉਣ ਦੇ ਵਿੱਚ ਕੀ ਮਤਲਬ ਹੈ ਇਹਨਾਂ ਦਾ, ਫੱਟੀ ਲਾ ਕੇ। ਫਿਰ ਦੂਜੀ ਗੱਲ ਹੈ, ਆ ਦੇਖੋ, ਇੱਥੋਂ ਆ ਕਰਨਾ ਐਲੀਵੇਟਰ, ਉਹ ਆਈਡਲ ਲੱਗਦਾ, ਇੱਥੋਂ ਇਹਨੇ ਡੰਡ ਲਾਈ ਪਈ ਆ। ਦੇਖੋ ਵੀ ਇਹਨਾਂ ਸ਼ੀਲਡ ਦਾ ਮਾੜਾ ਜਿਹਾ ਸੁਧਾਰ ਜ਼ਰੂਰੀ ਕਰਨਾ ਚਾਹੀਦਾ ਇਹਨਾਂ ਨੂੰ ਕਿ ਸ਼ੀਲਡ ਸ਼ੁਲਡ ਵਗੈਰਾ ਆਪਣੀ ਸਹੀ ਲੱਗਣੀ ਚਾਹੀਦੀ। ਹੁਣ ਇਹਦੇ ਸ਼ੀਲਡ ਦੇ ਚੱਕਰ ਦੇ ਵਿੱਚ ਇੱਥੋਂ ਕੋਈ ਸੈਟਿੰਗ ਸੁਟਿੰਗ ਨਹੀਂ ਆਉਂਦੀ, ਇੱਥੋਂ ਪੱਟਿਆ ਪੁੱਟਿਆ ਪਿਆ ਜੁਗਾੜਾ। ਤੇ ਇਹ ਇਹਦੇ ਕੰਮ ਨੇ। ਜੇਕਰ ਆਪਾਂ ਆਈਡਲ ਲਾਉਣਾ ਨਾਲ ਸ਼ੀਲਡ ਦੇ ਵੱਜਦਾ, ਇਹ ਵੀ ਯਾਨੀ ਕਿ ਇਹਦਾ ਥੋੜਾ ਜਿਹਾ ਸੁਧਾਰ ਕਰਨਾ ਚਾਹੀਦਾ। ਹੁਣ ਆਪਾਂ ਕਰਾਂਗੇ ਜੀ ਇਹਦਾ ਸੁਧਾਰ, ਜ਼ਰੂਰ ਕਰਾਂਗੇ ਇਹਦਾ। ਹੁਣ ਉਹਨਾਂ ਨੂੰ ਦਿਖਾਵਾਂਗੇ ਵੀ ਆਹ ਦੇਖੋ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਆ ਕਰੋ, ਵੀ ਕਿਹੜੇ ਹਿਸਾਬ ਤਰੀਕੇ ਨਾਲ ਇਹ ਬਣਦੀ ਆ। ਵੀ ਇਹ ਚੀਜ਼ਾਂ ਮਾੜੇ ਮਾੜੇ ਜਿਹੜੀ ਕਮੀਆਂ ਨੇ ਨਾ, ਇਹ ਤੁਸੀਂ ਛੱਡਦੇ ਆ ਨਾ ਮਸ਼ੀਨਾਂ, ਤਾਂ ਤੁਹਾਡੀਆਂ ਫੇਲ ਹੁੰਦੀਆਂ ਨੇ। ਹੁਣ ਆਹ ਤੁਹਾਡੀ ਦਸ਼ਮੇਸ਼ ਆਪਣੇ ਕੋਲੇ, ਇਹਦੇ ਤੋਂ ਡਰਾਈਵਰ ਆਪਣੇ ਤਿੰਨ ਭੱਜੇ ਆ ਜੀ ਇਸ ਤੋਂ। ਤੇ ਚੱਲਦੀ ਵੀ ਬਿਲਕੁਲ ਵਧੀਆ ਮਸ਼ੀਨ, ਚੱਲਣ ਨੂੰ ਬਹੁਤ ਵਧੀਆ, ਉਹ ਗੱਲ ਨਹੀਂ ਹੈਗੀ ਕਿ ਨਹੀਂ ਚੱਲਦੀ, ਬਹੁਤ ਵਧੀਆ ਚੱਲਦੀ ਹੈ। ਬਾਕੀ ਇਹਦਾ ਥੋੜਾ ਜਿਹਾ ਸੁਧਾਰ ਚਾਹੀਦਾ ਤੁਹਾਨੂੰ, ਜਿਵੇਂ ਕਿ ਅਸੀਂ ਤਾਂ ਇਹਦੀਆਂ ਰਬੜਾਂ ਪਾ ਪਾ ਕੇ ਜੱਬ ਗਏ ਇੱਕ ਹੀ ਪੂਰੇ ਸੀਜ਼ਨ ਦੇ ਵਿੱਚ। ਆਹ ਇੱਥੇ ਤੁਹਾਨੂੰ ਚਾਹੀਦਾ ਸੀ ਇੱਥੇ ਬੈਰਿੰਗ ਦਾ ਜੁਗਾੜ ਬਣਾਉਣਾ। ਇੱਥੇ ਤੁਸੀਂ ਬਣਾਈ ਰਬੜ, ਉਹ ਵੀ ਛੋਟੀ ਬਣਾਈ ਆ। 10 ਤਾਂ ਅਸੀਂ ਬਰਾਕਟੀਆਂ ਡੇਗੀਆਂ ਨੇ ਖੇਤ ਵਿੱਚ ਕਣਕ, ਯਾਨੀ ਕਿ ਪਿਛਲੇ ਝੋਨੇ ਤੋਂ ਲੈ ਕੇ ਤੇ ਕਣਕ ਵਿੱਚ ਦੋ ਤਾਂ ਐਤਕੀ ਡਿੱਗੀਆਂ ਤੇ ਪੰਜ ਛੇ ਪਹਿਲੇ ਡਿੱਗੀਆਂ ਸੀ ਝੋਨੇ 'ਚ। ਤੇ ਇਹ ਜਦੋਂ ਆ ਬਰਾਕਟੀ ਢਿੱਲ ਪੈ ਗਈ ਰਬੜ 'ਚ, ਉਦੋਂ ਸਮਝ ਲਓ ਵੀ ਇਹ ਕੁਛ ਨਾ ਕੁਛ ਚੀਜ਼ ਬਰਾਕਟੀ ਡੇਗੂਗੀ ਜਾਂ ਕੁਛ ਵੀ ਕਰੂਗੀ। ਵੀ ਇਹ ਚੀਜ਼ਾਂ ਦਾ ਸੁਧਾਰ ਤੁਸੀਂ ਮਾੜਾ ਮੋਟਾ ਕਰ ਲਿਆ ਕਰੋ। ਹੋਰ ਮਸ਼ੀਨਾਂ ਤਾਂ ਤੁਹਾਡੀਆਂ ਬਹੁਤ ਵਿਕਦੀਆਂ ਨੇ, ਚੱਲਦੀਆਂ ਵੀ ਬਹੁਤ ਨੇ। ਆ ਹੁਣ ਆਹ ਦੇਸੀ ਵਾਲੇ ਆ, ਆਖੀ ਤਾਂ ਇਹਨੇ ਕੋਈ ਰਬੜ ਵੀ ਖਾਧੀ ਹੋਵੇ ਤਾਂ ਸਾਲ ਦੇ ਵਿੱਚ ਅਸੀਂ ਇਹਦੀ ਰਬੜ ਵੀ ਨਹੀਂ ਪਾਈ। ਆ ਦੇਖੋ, ਇੱਥੇ ਬੈਰਿੰਗ ਉਹਨਾਂ ਨੇ ਬਣਾਇਆ। ਹੁਣ ਅਸੀਂ ਇਹ ਜੁਗਾੜ ਬਣਾਵਾਂਗੇ ਉਹਦੇ।
ਛਤਰੀ ਦਾ ਕਹਿ ਦੇਣਾ।
ਛਤਰੀ ਤੇ ਫਿਰ ਬਾਹਰ ਦੇ ਸਟੇਟ ਤੋਂ ਆਈ ਹੈ ਕਿਤੋਂ, ਇੱਥੋਂ ਦੀ ਛਤਰੀ ਡਰਾਈਵਰ ਨੂੰ ਛਾਂ ਦਾ ਤਾਂ 1% ਵੀ ਰਹਿੰਦੀ। ਅੱਧੇ ਡਰਾਈਵਰ ਧੁੱਪ ਨਾਲ ਹੀ ਭੱਜੇ ਆ, ਧੁੱਪ ਕਰਕੇ ਹਨਾ, ਵੀ ਸਾਨੂੰ ਧੁੱਪ ਲੱਗਦੀ ਹੈ ਉੱਤੇ।
ਦੂਰੋਂ ਹੀ ਲੱਗਦਾ ਕੁੱਪੀ ਬਈ।
ਬਾਕੀ ਛਤਰੀ ਉਹਨਾਂ ਨੇ ਆਪਣਾ ਦਿਮਾਗ ਲਾ ਕੇ ਛਤਰੀ ਵੈਸੇ ਵਧੀਆ ਬਣਾਈ। ਪਤਾ ਕਿਵੇਂ? ਛਤਰੀ ਇਹਨਾਂ ਨੇ ਇਸ ਕਾਰਨ ਬਣਾਈ ਆ ਕਿ ਇਹਦੇ 'ਚ ਦੂਸਰਾ ਵੀ ਕਰੰਟ ਵਗੈਰਾ ਕੋਈ ਤਾਰ ਆਉਂਦੀ ਹੈ ਬਿਜਲੀ ਵਾਲੀ, ਉਹਦੇ ਕਰਕੇ ਛਤਰੀ ਲੱਗੀ ਹੋਈ ਆ। ਬਾਕੀ ਜਿਹੜੀ ਵਿੱਚ ਫਸ ਗਈ ਆ ਕੇ, ਉਹ ਤਾਰ ਟੁੱਟ ਕੇ ਜਾਊਗੀ, ਇਹ ਨਹੀਂ ਕਿ ਨਿਕਲ ਜਾਊਗੀ ਕਿਸੇ ਪਾਸੇ। ਯਾਰ ਕਿ ਇੱਕ ਬੰਦੇ ਨੇ ਤਾਰ ਤੋੜੀ, ਦੇ ਵਿੱਚੇ ਵਲ ਵੁਲ ਲੱਗਿਆ, ਪਰ ਕਿੱਡੀ ਤਾਰ ਸੀ, ਕਿੱਲੇ ਦੀ ਤਾਰ, ਪਤਾ ਨਹੀਂ 2 ਕਿੱਲਿਆਂ ਦੀ ਲੱਭੀ, ਵਿੱਚੇ ਵਲ ਵੁਲ ਲੈ ਕੇ ਗਏ। ਤੇ ਹੁਣ ਆਪਾਂ ਨਾ ਔਰ ਮੈਨੇ ਤਵੀਆਂ ਪਾਓ, ਟਰੈਕਟਰ ਲਿਆ ਦੁਗਲਾ ਕੱਢ ਕੇ ਬਾਹਰ ਜਾ। ਹੁਣ ਜੇ ਆਪਾਂ ਨਵੀਆਂ ਤਵੀਆਂ ਲਿਆਂਦੀ, ਇਹਦਾ ਮਹੂਰਤ ਕਰਨਾ ਅੱਜ ਪਹਿਲੇ ਦਿਨ। ਤੁਹਾਨੂੰ ਚਲਾਈ ਦਿਖਾਉਂਦੇ ਆਪਾਂ। ਪੈ ਉਹ ਨਾ ਤੋੜ ਦੀਂ ਕਿਤੇ ਆਪਣਾ ਪ੍ਰੈਸ਼ਰ ਵਾਲਾ ਜੁਗਾੜ ਜਾਂ। ਆਹ ਪੌੜੀ ਵੀ ਕਿੱਥੇ ਸੱਟੀ ਵੀ, ਇਹਨੂੰ ਲਓ ਚੁੱਕ ਅੰਦਰ ਕਰ ਹੈ। ਪੌੜੀ ਬਣਾਉਣੇ ਐਤਕੀਂ। ਇੱਥੇ ਟਰੈਕਟਰ ਲਿਆਉਣਾ।